ਭਾਈ ਦੇਖੋ ਗੱਲ ਹੁਣ ਕਿਸੇ ਦੀ ਮਜਬੂਰੀ ਆ, ਇੱਕ ਬੰਦਾ ਨਹੀਂ ਪਾਲ ਸਕਦਾ ਸਾਰਿਆਂ ਦੀ ਨਹੀਂ ਮਜਬੂਰੀ। ਜਿਹਦੇ ਕੋਲੇ ਹਰਾ ਚਾਰਾ ਆਪਦਾ ਚੰਗੀ ਖੇਤੀ ਆ ਉਹ ਤਾਂ ਪਾਲ ਸਕਦਾ। ਵੀ ਆਪਦੇ ਧੰਦੇ ਨੂੰ ਕੋਈ ਨਿੰਦਾ ਨਹੀਂ ਹੁੰਦਾ। ਮੇਰਾ ਕੰਮ ਮੈਂ ਮਾਲ ਦਵਾਉਣਾ, ਹਾਲਾਂਕਿ ਮੈਂ ਫੰਡਰ ਪਸ਼ੂ ਦਾ ਸੌਦਾ ਨਹੀਂ ਕਰਾਉਂਦਾ। ਕਿਉਂ ਨਹੀਂ ਕਰਾਉਂਦਾ? ਮੈਨੂੰ ਨਫ਼ਰਤ ਹੈ ਇਸ ਕੰਮ ਤੋਂ ਵੀ ਇਹ ਵੱਢਣ ਚ ਜਾਂਦੀਆਂ ਨੇ, ਪਰਿਵਾਰ ਨੂੰ ਨਫ਼ਰਤ ਆ। ਪਹਿਲਾਂ ਦਵਾ ਦਵੂ ਵੀ ਦਿੰਦੇ ਸੀਗੇ, ਹੁਣ ਕਿੰਨਾ ਹੋਵੇ ਦਵਾਉਂਦੇ ਨਹੀਂ। ਇੱਕ ਤੁਹਾਨੂੰ ਗੱਲ ਦੱਸਦਾ, ਜ਼ਮੀਨਾਂ ਤੇ ਇਹ ਪਸ਼ੂ, ਠੀਕ ਹੈ, ਇਹ ਸਾਡੀ ਇਹੋ ਜਿਹੀ ਸਮੱਸਿਆ ਆਉਣ ਵਾਲੇ ਸਮੇਂ 'ਚ ਸਾਨੂੰ ਬਹੁਤ ਹੀ ਇਹਦਾ ਉਹ ਕਰਨਾ ਪੈਣਾ।
ਜਟਾਣੇ ਮੋਬਾਈਲ ਕੱਟਣ ਲੱਗ ਗਿਆ
ਅੱਜ ਅਸੀਂ ਕੀ ਆ, ਜ਼ਮੀਨ ਦੇ ਵੀ ਰੇਟ ਵਧੀਆ ਹੁੰਦੇ ਨੇ।
ਹੂੰ
ਮੈਂ ਹਾਲਾਂਕਿ ਡੀਲਰ ਆ, ਮੈਨੂੰ 2 ਰੁਪਏ ਬਣਦੇ ਨੇ ਜੇ ਕਿਸੇ ਦਾ ਵਿਕਦਾ ਪਰ ਮੈਂ ਕਹਿਣਾ ਭਰਾ ਇਧਰੋਂ ਬਚੋ, ਜੇ ਰੱਖੀ ਦੀ ਆ ਕਿਸੇ ਤੋਂ ਰੱਖ ਲਓ।
ਹੂੰ ਜ਼ਮੀਨ ਤੇ ਯਾਰ ਜੇ ਪਸ਼ੂ ਕੱਟੀਆਂ ਸਾਂਭ ਲੈਣਗੇ ਬਾਅਦ ਜਾਣਗੇ ਲੋਕ।
ਹਾਂ ਜੇ ਕੋਈ ਚੰਗਾ ਹਾਂ ਕੱਟੀਆਂ ਸਾਂਭ ਲਓ, ਚੰਗੀ ਮਾਂ ਸਾਂਭ ਲਓ, ਤੁਹਾਡਾ ਆਉਣ ਵਾਲੇ ਸਮੇਂ 'ਚ ਇਹ ਭਵਿੱਖ ਦੇ ਵਿੱਚ ਕੰਮ ਹੀ ਦੇਣਗੀਆਂ।
ਲੈ ਵੀ ਮਿੱਤਰੋ, ਅੱਜ ਤੁਹਾਨੂੰ ਮੋੜਾਂ ਦਾ ਆਪਾਂ ਕਾਟੂ ਮਾਲ ਦਿਖਾਉਣੇ ਆ ਵੀ ਜਿਹੜੇ ਕਹੇ ਜੇ ਕੱਟੀ ਕੱਟੀਆਂ ਜਿਹੜੇ ਆਪਣੇ ਯੂਪੀ ਕੰਨੀ ਜਾ ਰਹੇ ਆ ਹਨਾ।
ਸਤਿ ਸ਼੍ਰੀ ਅਕਾਲ
ਤੇ ਬਣੇ ਰਹੋ ਲਾਟ ਤੱਕ। ਜੇ ਕਿਸੇ ਸਕੀਨ ਕੱਟੀਆਂ ਲੈਣੀਆਂ ਤਾਂ ਤੁਸੀਂ ਕਾਟੂ ਮਾਲ ਦੇ ਵਿੱਚ ਜਿਹੜੀਆਂ ਲੈ ਸਕਦੇ ਹੋ।
ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਫੋਲੋ ਤੇ ਵੱਧ ਤੋਂ ਵੱਧ ਕਮੈਂਟਾਂ 'ਚ ਦੱਸਿਆ ਕਰੋ ਜੇ ਕੋਈ ਕਮੀ ਪੇਸ਼ੀ ਹੁੰਦੀ ਆ ਤਾਂ ਕਿ ਸੁਧਾਰੀ ਜਾਵੇ।
ਦੇਖਦੇ ਆ ਫਿਰ ਕੀ ਰਹਿੰਦੇ ਇੱਥੇ ਤੇ ਕਿਹੋ ਜਿਹੀਆਂ ਕੱਟੀਆਂ ਜਿਹੜੇ ਲੋਕ ਆ ਕੱਟੇ ਕੱਟੀਆਂ ਨਾ।
ਧੰਨਵਾਦ।
ਪਾਲਣਾ ਦੇ ਦਾਂਗੇ ਬਾਈ ਆਪਾਂ
ਲੈ ਵੀ ਕੱਟੀਆਂ ਦਾ ਸੌਦਾ ਹੋਈ ਜਾਂਦਾ ਸੋਹਣੀਆਂ ਸੋਹਣੀਆਂ ਦਾ।
ਦਵਾ ਦੇ ਦਵਾ ਦੇ
ਦੇਖੋ ਵੀ ਮਿੱਤਰੋ ਹਨਾ, ਇੱਧਰ ਕੱਟੀਆਂ ਚੰਗੀਆਂ ਚੰਗੀਆਂ ਕਾਟੂ ਦੇ ਵਿੱਚ ਲੱਗ ਗਿਆ ਰੰਗ ਇਹਨਾਂ ਦੇ ਕਰਮ ਵਾਲੀਆਂ ਦੇ ਹਨਾ। ਦੇਖੋ ਤੁਸੀਂ। ਤੇ ਬਾਕੀ ਅੱਗੇ ਤੁਹਾਨੂੰ ਹੋਰ ਦਿਖਾਉਣਾ ਆਪਾਂ ਕਿਹੋ ਜਿਹਾ ਮਾਲ ਜਿਹੜਾ ਆਹ।
ਤੇ ਆਹ ਛੇ ਕੁ ਮਹੀਨਿਆਂ ਦੀ ਹੈ
ਕਿੰਨੇ ਕਿੰਨੇ ਦੀਆਂ ਦਿੰਦਾ?
ਹਾਂ ਬਾਈ, ਜੋੜੇ ਦਾ ਜੋੜੇ ਦਾ ਬਾਈ ਇਹਨਾਂ ਦਾ 27000 ਰੁਪਇਆ।
ਜੈ ਜੀ ਜੈ ਜੀ ਗੱਲ ਕਰ ਜਿਵੇਂ
ਜਾਇਜ਼ ਹੋਰ ਮਾਨ ਕਰ ਦਾਂਗੇ, ਹੋਰ ਕੀ ਹੈ 4-500 ਦਾ ਹੋਰ ਕੀ ਹੈ 97791 24461।
ਤੇ ਮੋਬਾਈਲ ਨੰਬਰ ਤੇਰਾ ਕਿੰਨਾ ਹੈਗਾ? ਪਿੰਡ ਕਿਹੜਾ ਆਪਣਾ?
ਮੱਲ ਵਾਲਾ ਪਿੰਡ ਹੈ।
ਮੰਨ ਲਾ ਠੀਕ। ਤੇ
ਕੱਟਿਆ ਵੇਖੋ ਚੰਗੀਆਂ।
ਕੱਚੀਆਂ ਨੇ ਬੱਚੇ ਆਪਣੀਆਂ ਉਹ ਤਾਂ ਚਾਰ ਨੌ ਤੱਕ ਠੀਕ ਹੈ ਉੱਨ ਹੋਈ ਨਾ ਵੱਢਣ ਵਾਲੇ ਨੂੰ ਕਾਹਨੂੰ ਦੇਣੀਆਂ ਯਾਰ। ਹਾਂ, ਵੱਢਣ ਵਾਲੇ ਨੂੰ।
ਰੱਖਣ ਵਾਲੇ ਜਿਹੜੇ
ਲੈ ਵੀ ਦੇਖੋ ਤੁਸੀਂ ਨਾ, ਤੇ ਆਪਣੇ ਪੰਜਾਬ ਦੀ ਕਰੀਮ ਜਿਵੇਂ ਕਹਿੰਦੇ ਆਉਣ ਵਾਲੀ ਹਨਾ ਮਨਜੀਤ?
ਹਾਂ।
ਆਉਣ ਵਾਲੀਆਂ ਕੱਟੀਆਂ ਦੇਖੋ ਤੁਸੀਂ ਯਾਰ ਆਹ ਹੈਂ ਆਹ ਦੇ ਰੰਗ ਲੱਗਿਆ ਹੋਇਆ ਇਹਨਾਂ ਤੇ ਗਈਆਂ।
ਆ ਵਿੱਕੀਆਂ ਹੋਈਆਂ ਨੇ ਇਹਨਾਂ ਤੇ ਆ ਲੈ ਆ ਜਾ
ਹੂੰ ਦੇਖ ਲੈ। ਜਿਹੜੇ ਆਉਣ ਵਾਲੇ ਆ ਪਸ਼ੂ ਆ ਉਹ ਤਾਂ ਆ ਖੜੇ ਹੈਗੇ ਹੈਂ। ਚਾਹੇ ਵੱਡੀਆਂ ਦਾ ਤਾਂ ਮੈਂ ਮੰਨਿਆ, ਨਿੱਕੀਆਂ ਨਿੱਕੀਆਂ ਕੱਟੀਆਂ ਹਨਾ ਸਾਰੀਆਂ ਉਹਦੇ।
ਹੂੰ ਆ ਸਿਸਟਮ ਇਸੇ ਕਰਕੇ ਸਾਡਾ ਮਾਲ ਦੀ ਘਾਟ ਪੈਣੀ ਆ।
ਹੂੰ, ਪਸ਼ੂ ਵੀ ਤਾਈਆਂ ਮਹਿੰਗੇ ਹੋਈ ਜਾਂਦੇ ਹੈਗੇ ਇੱਧਰ ਜ-
ਯਾਰ ਇਹ ਚੰਗੀਆਂ ਚੰਗੀਆਂ ਕੱਟੀਆਂ ਪਾਲਣ ਦੀ ਵੀ ਆਏ ਅਸੀਂ ਉਹ ਕਰ ਰਹੇ ਆ।
ਇਹ ਸਾਰਿਆਂ ਨੂੰ ਹੀ ਸੁਧਰਨਾ ਪੈਣਾ।
ਹੂੰ।
ਫਿਰ ਜਾ ਕੇ ਕੁਛ ਨਾ ਕੁਛ ਹੋਊਗਾ
ਐਂ ਤਾਂ ਹੁਣ 1.5 ਲੱਖ ਤੋਂ ਘੱਟ ਮੱਝ ਨਹੀਂ ਮਿਲਦੀ। ਪਾਲ ਕੇ ਤਾਂ ਰਾਜੀ ਨਹੀਂ ਕੋਈ ਕੱਟੀਆਂ ਹਨਾ।
ਬਈ ਅੱਗੇ ਪਾਲਦੇ ਸੀ ਯਾਰ ਹਰ ਬੰਦਾ ਦੋ ਦੋ ਤਿੰਨ ਤਿੰਨ ਮੈਸਾਂ ਬ- ਵੇਚਦਾ ਸੀ ਪਾਲ ਕੇ। ਕੋਈ ਵਿਆਹ ਹੁੰਦਾ ਸੀ ਵਿਆਹ ਸਾਰੇ ਵਾਲਾ ਪੈਸਾ ਵੀ ਨਹੀਂ ਫੜਨਾ ਪੈਂਦਾ ਸੀਗਾ।
ਹੂੰ।
ਤੇ ਹੁਣ ਕੀ ਆ ਹੁਣ ਅਸੀਂ ਭਾਂਦੇ ਕੱਟੀ ਨੂੰ ਸਾਲ ਦੀ ਨਹੀਂ ਹੁਣ ਤੇ ਪਹਿਲਾਂ ਵੇਚ ਦਿੰਦੇ ਆ ਹੋਰ ਜੀ? ਠੀਕ ਹੋ ਹੋਰ
ਹਟ ਗਏ। ਪਾਲਣੋਂ ਹਟ ਗਏ ਪਾਲਣੋਂ ਕੱਟੀਆਂ। ਆਇਆ ਮਨਜੀਤ ਇੱਧਰ ਓਏ। ਆ ਜਾ। ਆ ਦੇਖ ਲੈ।
ਕੱਟੀਆਂ ਦੇ ਵੇਚ ਤੇ
ਆ ਦੇਖ ਲੈ ਹਨਾ ਯਾਰ।
ਬਈ ਆਹ ਕੱਟੀਆਂ ਦੇਖੋ ਪਾਲਣ ਵਾਲੇ ਬੰਦੇ ਨੂੰ ਯਾਰ।
ਹੈਂ? ਦੇ ਤੂੰ। ਇਹ ਮੈਨੂੰ ਵਾਲਾ 6 ਮਹੀਨਿਆਂ ਨੂੰ ਸਾਲ ਨੂੰ ਭਾਵੇਂ ਸੂਣ ਵਾਲੀਆਂ ਹੋ ਜਾਣ ਹਨਾ।
ਦੋਨੇ ਕੱਟੀਆਂ ਹੋਈਆਂ ਆ ਦੁੱਧ ਰੰਗ ਨੇ ਯਾਰ ਨਹੀਂ ਨਹੀਂ ਨੇ ਨੇ ਦਾ ਯਾਰ
ਹੈਂ? ਦੇਖ। ਲੈ।
ਆਹ ਕੱਟੀਆਂ ਦੱਸੋ। ਇਹ ਜਾ ਰਹੀਆਂ ਨੇ ਫੰਡਰਾਂ 'ਚ
ਕਿੰਨੀਆਂ ਸੋਹਣੀਆਂ ਸੋਹਣੀਆਂ ਕੱਟੀਆਂ ਯਾਰ ਹਨਾ। ਫੇਸ ਵੀ ਦੇਖ ਤੂੰ ਸਿੰਗ ਸੁੰਗ ਐ ਕੁੰਡੇ ਆ ਹਨਾ ਜਮਾ।
ਬਹੁਤ ਵਧੀਆ।
ਤੇ ਆਹ ਦੇਖ ਲਾ ਆਹ ਤਾਂ ਕੱਟਾ ਗਾ ਚੱਲ।
ਚਲ ਆਹ ਤਾਂ ਮੱਝ ਜਿਵੇਂ ਆਪਾਂ ਮੰਨਦੇ ਹਾਂ ਕੋਈ ਬਰਾਕ ਹੋ ਗਈ ਕੋਈ ਦਿੱਕਤ ਹੋ ਗਈ ਚਲੋ ਬੰਦੇ ਨੇ ਵੇਚਤੀ।
ਹੂੰ ਹੂੰ।
ਇਹ ਕੱਟੀਆਂ ਇਹ ਤਾਂ ਹਲੇ ਕੋਈ ਉਹੀ ਨਹੀਂ।
ਮੈਨੂੰ ਵਾਲਾ ਸਾਹਣ ਵੀ ਖੜੇ ਆ ਇੱਧਰ ਹਨਾ।
ਹਾਂ ਨਾ
ਅੱਗੇ ਮਨਜੀਤ ਅੱਗੇ ਆ ਦੇਖ ਓਏ, ਆਹਾ, ਲੈ।
ਹੂੰ ਬੂਰੇ ਦੇ ਦੇਖੋ।
ਬੂਰੇ ਕੱਟੇ ਥਾਂ ਦੇਖ ਲੈ ਯਾਰ, ਲੈ। ਕੋਈ ਪਾਲਦੇ ਨਹੀਂ ਕਿੰਨੇ
ਸਿਸਟਮ ਕੋਈ ਇਸ ਤਰੀਕੇ ਦਾ ਕਾਨੂੰਨ ਹੋਣਾ ਚਾਹੀਦਾ।
ਕੱਟੇ ਹੀ ਆ ਸਾ ਹੂੰ?
ਜੇ ਪੰਜਾਬ ਦੇ ਵਿੱਚ ਇਹ ਬਣੇ ਨਾ ਵੀ ਜਿਹੜੀਆਂ ਕੱਟੀਆਂ ਨੇ ਛੋਟੀਆਂ ਇਹ ਨਾ
ਹਾਂ ਠੀਕ ਆ, ਕਾਟੂ ਮਾਲ ਚ ਤਾਂ ਪਸ਼ੂ ਜਾਣੇ ਚਾਹੀਦੇ ਯਾਰ, ਜਿਹੜੇ ਵੱਡੇ ਯਾਰ ਖਰਾਬ ਹੋ ਗਏ ਹਨਾ, ਜਿਵੇਂ ਚੱਲਦਾ ਹੁੰਦਾ।
ਨਹੀਂ ਜਿਵੇਂ ਚੱਲ ਕੱਟੇ ਨੇ ਆਪਾਂ ਮੰਨਦੇ ਹਾਂ ਵੀ ਬਾਹਲੇ ਨਹੀਂ ਸਮਝਦੇ ਹੁਣ ਇੰਨੇ ਖੜੇ ਨੇ ਚੱਲ ਅਗਲਾ ਕਿੱਥੇ ਰੱਖੂਗਾ। ਠੀਕ ਹੈ ਇਹ ਵੀ ਜਿਵੇਂ ਚੰਗੇ ਕੱਟੇ ਨੇ ਹੁਣ ਆਹ ਕੱਟਾ ਨਸਲ ਦਾ।
ਹੂੰ।
ਇਹ ਭੈਣ ਭਾਈ ਪਾਲਦਾ ਹੋਵੇ ਬਹੁਤ ਸ਼ੌਕੀਨ ਕੱਟਾ।
ਹੂੰ।
ਹਾਲੇ ਚੀਜ਼ ਹੀ ਹੋਰ ਬਣਨੀਆਂ ਨੇ।
ਅੱਗੇ ਆਪਣੇ ਆ
ਆਹ ਕੱਟਾ ਦੇਖੋ ਇਹ ਆਹ ਹੁਣ ਕੋਈ ਪਾਲ ਲਵੇ।
ਅੱਜ ਤੋਂ 25 30 ਸਾਲ ਪਹਿਲਾਂ ਇਹੋ ਜਿਹੇ ਸਾਹਣ ਆਪਣੇ ਊਂ ਹੀ ਪਿੰਡਾਂ 'ਚ ਤੁਰੇ ਫਿਰਦੇ ਹੁੰਦੇ ਸੀ।
ਹਾਂਜੀ ਦੋ ਦੋ ਤੁਰੇ ਫਿਰਦੇ ਸੀ।
ਹੈਂ? ਹੁਣ ਇੱਥੇ ਆ ਗਏ। ਲੈ। ਆ ਦੇ ਕੱਟੇ ਦੇਖ ਓਏ ਬਲੌਗਰਾ ਮਾਲਵੇ ਵਾਲਿਆ, ਕੱਟੇ ਦੇਖ ਤੂੰ।
ਕੱਟੇ ਨੇ ਜਿਵੇਂ ਆਹ ਕੱਟਾ ਯਾਰ ਇਹ ਕੋਈ ਭਾਈ ਲੈ ਕੇ ਪਾਲ ਲਵੇ ਬਹੁਤ। ਪੁੱਠਾ ਪੁੱਠਾ ਸਾਰੀ ਚੀਜ਼ ਚੰਗੀ ਆ ਇਹਦੀ ਸਿੰਗ ਚੰਗਾ।
ਹੂੰ।
ਠੀਕ ਹੈ।
ਆਉਣ ਵਾਲੇ ਜਿਹੜੇ ਆਪਣੇ ਪਸ਼ੂ ਆ, ਉਹ ਇੱਥੇ ਹੀ ਖਤਮ ਹੋਈ ਜਾਂਦੇ ਹੈਗੇ, ਹਨਾ?
ਹਾਂਜੀ
ਆਉਣ ਵਾਲੇ ਪਸ਼ੂ ਸਾਰੇ ਇੱਥੇ ਖਤਮ ਹੂੰ।
ਪੈਕ ਹੋਈ ਜਾਂਦੇ ਨੇ ਫੈਕਟਰੀਆਂ 'ਚ ਜਾ ਜਾ ਕੇ ਉਹ ਗੱਲ ਹੀ ਨਹੀਂ ਰਹੀ ਚਲੋ ਆਪਾਂ ਮੰਨਦੇ ਹਾਂ ਵੱਡੀ ਪਸ਼ੂ ਖੁਰਾਕ ਹੋ ਗਈ ਥਣ ਖਤਮ ਹੋ ਗਏ। ਉਹ ਦੇਤੀ ਕੋਈ ਦਿੱਕਤ ਨਹੀਂ ਗੱਲ ਕਰ ਜਿਹੜੇ ਹੁਣ ਬਿਨਾਂ ਉਸ ਤੋਂ ਕਰੀ ਜਾਂਦੇ ਨੇ ਉਹ।
ਇੱਕ ਗੱਲ ਮੈਂ ਸੁਣਨ ਚਾਹੀਏ ਅਮਨ ਜੀ ਤਾਂ ਲੋਕ ਦੇ ਕੇ ਵੀ ਕਾਟੂਆਂ ਨੂੰ ਰਾਜੀ ਆਮ ਪਾਲਣਾ ਨੂੰ ਦਿੰਦੇ ਵੀ ਨਹੀਂ, ਹੈ?
ਹੂੰ ਦੰਦੇ ਨਹੀਂ ਬਈ ਦੁਬਾਰੇ ਨਹੀਂ ਇਹ ਸ-
ਦਿੰਦੇ ਨਹੀਂ ਹਨਾ? ਆਮ ਪਾਲਣਾ ਇਹਨੂੰ ਦਿੰਦੇ ਨਹੀਂ।
ਹਾਂ। ਇਹ ਵਿਕੀ ਹੋਈ ਆ ਦੇਖੋ ਇਹਦੇ ਨਿਸ਼ਾਨੀ ਲੱਗੀ ਹੋਈ ਆ।
ਇਹ ਕਾਟੂ ਚੋਂ ਗਈ ਕਾਟੂ ਵਾਲਾ ਤੇ ਨਿਸ਼ਾਨੀ ਇਹ ਜਿਹੜਾ ਰੰਗ ਲੱਗਿਆ
ਹੂੰ।
ਇਹਦੇ ਥਣ ਤਕਰੀਬਨ ਠੀਕ ਨੇ ਥਣਾਂ 'ਚ ਕੋਈ ਦਿੱਕਤ ਨਹੀਂ ਆ ਰਹੀ।
ਹੁੰਦਾ
ਗੱਲ ਕਰ ਚੱਲ ਜੇ ਗੱਭਣ ਨਾ ਵੀ ਹੋਈ ਇਹਦੇ ਦਵਾਈ ਦਵੂਈ ਰਖਾ ਕੇ ਹੋ ਸਕਦੀ ਸੀ।
ਹੂੰ।
ਹਰੇ ਪਏ ਨੇ ਹਰਿਆ ਪਹਿਲੇ ਬਾਅਦ ਦਾ ਦੁੱਧ ਦਿੰਦੀ ਹੈ ਦੋ ਤਿੰਨ ਚਾਰ ਕਿਲੋ।
ਚੰਗੇ
ਤੇ ਚਲੋ ਉਧਰ ਦੀ ਦਿਖਾਉਂਦੇ ਟੋਪ ਦੇਣਗੇ
ਬਾਕੀ ਜਿਹੜੇ ਉਹ ਆਏ। ਅੱਗੇ ਵੀ ਆਇਆ ਨਾ ਚੰਗੇ ਪੈਸਿਆਂ ਦੀ ਵਿਕਣ ਵਾਲੀ ਸੀਗੀ ਜੇ ਸੁਣਦੀ ਹੈ ਜੇ ਬੰਦਾ ਕੋਈ ਸਾਂਭਦਾ।
ਹਾਂ ਉਹ ਇਹਦੇ ਥੱਲੇ ਦੁੱਧ ਹੈਗਾ ਹਨਾ ਯਾਰ। ਹੈਂ?
ਚੰਗੀਆਂ ਮੱਝਾਂ ਚ ਆ ਗਈਆਂ ਇਹ।
ਆਹ ਲਿਆ ਝੋਟੀ ਨੂੰ ਕੀ ਹੋਇਆ ਸੀਗਾ ਤੇਰੇ ਗੱਲਾਂ? ਆਹ ਝੋਟੀ ਨੂੰ ਕੀ ਹੋਇਆ ਸੀ?
ਤੇ ਇੱਕ ਆ ਮੱਝ ਇਹਦੇ ਥੱਲੇ ਵੀ ਦੁੱਧ ਹੈ ਕਿਹੜਾ ਚਾਹੇ ਦੁੱਧ ਨਹੀਂ
ਹਾਂ ਜੀ।
ਲੈ।
ਸਿਰੇ ਦੀ ਮੱਝ ਇਹ ਅਗਰ ਸੂੰਦੀ ਆ ਸੰਨਿਆਰ ਵੀ ਥਣ ਠੀਕ ਨੇ। ਇਹਦਾ ਇੱਕ
ਯਾਰ ਨਾੜਾਂ ਨੂੜਾਂ ਹੈਗੀਆਂ ਥਣਾਂ ਤੇ ਵੀ ਵਧੀਆ ਦੁੱਧ ਅੱਧਾ
ਬਾਈ ਲੋਕਾਂ ਦਾ ਪਤਾ ਰਿਹਾ ਕੀ ਚੱਲ ਪਿਆ ਜਦੋਂ ਵੀ 4-5 ਕਿਲੋ ਦੁੱਧ ਤੇ ਪਸ਼ੂ ਰਹਿ ਗਿਆ ਉਹਨੂੰ ਵੇਚ ਦਿਓ।
ਬਾ ਘਰੋਂ ਨਿਕਲ ਜੇ ਭਾਵੇਂ ਕੱਟ
ਹਾਂ ਕਿਤੇ ਕਿਸੇ ਲੋਟ ਵੀ ਜਾਂਦੀ ਆ ਉਹਨੂੰ ਟਪਾ ਦਿਓ। ਤੇ ਗੱਲ ਕੀ ਆ ਨਵੀਂ ਅਸੀਂ ਲੈ ਲਈਏ ਸੱਜਰ। ਸੱਜਰਾਂ ਕਿੰਨਾ ਕੁ ਆਉਣਗੀਆਂ ਯਾਰ? ਕਿੱਥੋਂ ਆਉਣਗੀਆਂ ਉਹ? ਜਿਹੜੀਆਂ ਤੁਸੀਂ ਕੱਟੀਆਂ ਉਹ ਵੇਚੀ ਜਾਂਦੇ ਹੋ। ਠੀਕ ਆ? ਪਾਲਣ ਦੀ ਬਜਾਏ ਤੁਸੀਂ ਚੱਲ ਕਿਸੇ ਬੰਦੇ ਦੀ ਮਜਬੂਰੀ ਆ ਨਹੀਂ ਪਾਲ ਸਕਦਾ
ਇਹ ਚ ਇੱਕ ਅਸੂਲ ਹੋਣਾ ਚਾਹੀਦਾ ਵੀ ਕੱਟੀ ਵਿਕਣੀ ਨਹੀਂ ਚਾਹੀਦੀ ਹਨਾ।
ਤਿੰਨ ਤੀਜੇ ਤੀਜੇ ਚੌਥੇ ਚੌਥੇ ਸੂਏ ਕੱਚੀਆਂ ਮੈਸਾਂ ਨੇ ਹਜੇ।
ਹਾਂਜੀ ਹਾਂਜੀ।
20 ਸਾਲ ਦੁੱਧ ਦੇ ਦਿੱਤਾ ਪਸ਼ੂ
ਬਾਈ ਦੇਖੋ ਗੱਲ ਹੁਣ ਕਿਸੇ ਦੀ ਮਜਬੂਰੀ ਆ, ਇੱਕ ਬੰਦਾ ਨਹੀਂ ਪਾਲ ਸਕਦਾ ਸਾਰਿਆਂ ਦੀ ਨਹੀਂ ਮਜਬੂਰੀ। ਜਿਹਦੇ ਕੋਲੇ ਹਰਾ ਚਾਰਾ ਆਪਦਾ ਚੰਗੀ ਖੇਤੀ ਆ ਉਹ ਤਾਂ ਪਾਲ ਸਕਦੇ ਨੇ ਪਰ
ਝੋਟੀ ਦੇਖ ਕਿੰਨੀ ਸ਼ੌਂਕ ਨਾਲ ਕਿ ਜੱਟ ਨੇ ਪਾਲੀ
ਵੀ ਮੈਂ ਤਾਂ ਐ ਕਹਿਣਾ ਯਾਰ ਕੱਟੀਆਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ।
ਹਾਂ ਕੱਟੀਆਂ ਤੇ ਆ ਮੈਸਾਂ ਜਿਹੜੀਆਂ ਮੰਨ ਲਓ ਵੀ ਉਹ ਜਾ ਰਹੀਆਂ ਨੇ।
ਹਨਾ
ਚਲੋ ਆਪਾਂ ਇਹ ਨਹੀਂ ਕਹਿੰਦੇ ਕੱਟੇ ਨੇ ਜ਼ਿਆਦੇ ਨੇ ਨਹੀਂ ਪਲਦੇ ਠੀਕ ਹੈ ਉਹਨਾਂ ਨੂੰ ਵੇਚ ਦਿਓ।
ਹੂੰ
ਪਰ ਇਹ ਝੋਟੀਆਂ ਤੇ ਮੈਸਾਂ ਦੇ ਤਾਂ ਕੁਛ ਨਾ ਕੁਛ ਹੋਣਾ ਚਾਹੀਦਾ।
ਤਥਾ ਨਹੀਂ ਹੈਗੀ। ਕਿਸੇ ਜੱਟ ਨੇ ਚੰਗੀ ਪਾਲੀ ਹੋਈ
ਕੱਟਾ ਵੀ ਚੰਗਾ ਹੀ ਜੇ ਕੋਈ ਪਾਲਦਾ ਪਰ ਕੱਟਾ ਪਾਲਦਾ ਕੱਟਾ ਵਧੀਆ ਕੋਈ ਮਾੜਾ ਨਹੀਂ ਚੱਲ ਪਾਲਣ ਦੀ ਆ ਮਿਹਨਤ ਕਰਕੇ ਮੈਂ ਮੇਰਾ ਦੋਸਤ ਸੀ ਇੱਥੇ ਸ਼ੇਖਪੁਰੇ ਤੋਂ।
ਕੱਟਾ ਪਾਲਦਾ ਨਹੀਂ ਨਾ ਕੋਈ।
ਬਹੁਤ ਵਧੀਆ ਝੋਟਾ ਪਾਲਦਾ ਤੜਕੇ ਲੈ ਕੇ ਜਾਂਦਾ ਦਵਾਲੇ ਕੇ ਲਿਆਉਂਦਾ।
ਗੱਬਣ ਗੱਬਣੀ ਬਾਈ ਇਹ ਦਿੰਦੀ ਨਹੀਂ
ਇਹ ਨਹੀਂ ਦਿੰਦੇ ਕਿਹਨਾਂ ਕੋਲੇ ਬਾਬਾ ਜੀ ਨਹੀਂ ਦਿੰਦੇ।
ਆਪਾਂ ਨੂੰ ਕਿਸੇ ਕੀਮਤ ਹੀ ਨਹੀਂ ਦਿੰਦੇ। ਕਿੰਨਾ ਮਰਜ਼ੀ ਜੋਰ ਲਾ ਲਓ।
ਬਈ ਇਹ ਇੱਥੋਂ ਮੰਨ ਲਾ ਲੈ ਕੇ 30 40 ਹਜ਼ਾਰ ਦੀ ਉੱਥੇ ਨਾ 2.5 3 ਲੱਖ ਦੀ ਵਿਕਦੀ ਆ ਗਾਹਾਂ। ਇਹ ਤੈਨੂੰ ਕਿਉਂ ਦੇਣਗੇ?
ਬਾਈ ਜੀ ਮੈਂ ਤੁਹਾਨੂੰ ਗੱਲ ਦੱਸਾਂ ਇਹ ਦੋ ਚੀਜ਼ਾਂ ਦੇ ਮੈਂ ਕਹਿਣਾ ਚਾਹੁੰਦਾ ਵੀ ਮੈਂ
ਪੰਜ ਸਾਲ ਪੰਜ ਸਾਲ
ਹੂੰ
ਇੱਕ ਗੱਲ ਨੂੰ ਦੱਸਦਾ ਵੀ ਆਪਦੇ ਧੰਦੇ ਨੂੰ ਕੋਈ ਨਿੰਦਾ ਨਹੀਂ ਹੁੰਦਾ। ਮੇਰਾ ਕੰਮ ਮੈਂ ਮਾਲ ਦਵਾਉਣਾ। ਹਾਲਾਂਕਿ ਮੈਂ ਫੰਡਰ ਪਸ਼ੂ ਦਾ ਸੌਦਾ ਨਹੀਂ ਕਰਾਉਂਦਾ। ਕਿਉਂ ਨਹੀਂ ਕਰਾਉਂਦਾ? ਮੈਨੂੰ ਨਫ਼ਰਤ ਹੈ ਇਸ ਕੰਮ ਤੋਂ ਵੀ ਇਹ ਵੱਢਣ ਚ ਜਾਂਦੀਆਂ ਨੇ ਪਰਿਵਾਰ ਨੂੰ ਨਫ਼ਰਤ ਆ। ਪਹਿਲਾਂ ਦਵਾ ਦਵੂ ਵੀ ਦਿੰਦੇ ਸੀਗੇ ਹੁਣ ਕਿੰਨਾ ਹੋਵੇ ਦਵਾਉਂਦੇ ਨਹੀਂ। ਇੱਕ ਤੁਹਾਨੂੰ ਗੱਲ ਦੱਸਦਾ ਜ਼ਮੀਨਾਂ ਤੇ ਇਹ ਪਸ਼ੂ ਠੀਕ ਹੈ? ਇਹ ਸਾਡੀ ਇਹੋ ਜਿਹੀ ਸਮੱਸਿਆ ਆਉਣ ਵਾਲੇ ਸਮੇਂ 'ਚ ਸਾਨੂੰ ਬਹੁਤ ਹੀ ਇਹਦਾ ਉਹ ਕਰਨਾ ਪੈਣਾ।
ਜਟਾਣੇ ਮੋਬਾਈਲ ਕੱਟਣ ਲੱਗ ਗਿਆ।
ਅੱਜ ਅਸੀਂ ਕੀ ਆ ਜ਼ਮੀਨ ਦੇ ਵੀ ਰੇਟ ਵਧੀਆ ਹੁੰਦੇ ਨੇ ਮੈਂ ਹਾਲਾਂਕਿ ਡੀਲਰ ਆ ਮੈਨੂੰ 2 ਰੁਪਏ ਬਣਦੇ ਨੇ ਜੇ ਕਿਸੇ ਦਾ ਵਿਕਦਾ।
ਹੂੰ
ਪਰ ਮੈਂ ਕਹਿਣਾ ਭਰਾ ਇਧਰੋਂ ਬਚੋ।
ਹੂੰ
ਜੇ ਰੱਖੀ ਦੀ ਆ ਕਿਸੇ ਤੋਂ ਰੱਖ ਲਓ।
ਜ਼ਮੀਨ ਤੇ ਯਾਰ ਜੇ ਪਸ਼ੂ ਕੱਟੀਆਂ ਸਾਂਭ ਲੈਣਗੇ ਬਾਅਦ ਜਾਣਗੇ ਲੋਕ।
ਹਾਂ ਜੇ ਕੋਈ ਚੰਗਾ ਹਾਂ ਕੱਟੀਆਂ ਸਾਂਭ ਲਓ ਚੰਗੀ ਮਾਂ ਸਾਂਭ ਲਓ। ਤੁਹਾਡਾ ਆਉਣ ਵਾਲੇ ਸਮੇਂ 'ਚ ਇਹ ਭਵਿੱਖ ਦੇ ਵਿੱਚ ਕੰਮ ਹੀ ਦੇਣਗੀਆਂ।
ਹੂੰ
ਤੁਸੀਂ ਕੋਈ ਵਿਆਹ ਕਰਨਾ ਕੋਈ ਹੋਰ ਕਰਜ਼ਾ ਲੈਣ ਦੀ ਲੋੜ ਨਹੀਂ ਇੱਕ ਮੈਂ ਘੱਟ ਤੋਂ ਘੱਟ ਲੱਖ ਡੇਢ ਲੱਖ ਦੀ ਵਿਕਦੀ ਆ ਆਮ।
ਪਾਲ ਕੇ ਰਾਜੀ ਨਹੀਂ ਕੱਟੀਆਂ।
ਹਾਂਜੀ ਬਈ ਇਹ ਹੱਥ ਬੰਨ ਕੇ ਬੇਨਤੀ ਆ ਤੁਸੀਂ ਇੱਧਰ ਮਾੜਾ ਜਿਹਾ ਧਿਆਨ ਦਿਓ ਠੀਕ ਆ?
ਹੂੰ
ਤੇ ਆਹ ਦੇਖੀ ਜਾਂਦੇ ਆਪਾਂ ਬਾਜ਼ਾਰ ਚ ਅੱਜ ਗੇੜਾ ਮਾਰਿਆ ਬਾਈਆਂ ਨਾਲ। ਬਹੁਤ ਦੁੱਖ ਹੁੰਦਾ ਯਾਰ ਹਾਂਜੀ ਹਾਂਜੀ।
ਨਾ ਮੈਂ ਤਾਂ ਵੱਜ ਗੇੜਾ ਮਾਰਿਆ ਕੱਟੀਆਂ ਕੱਟੀਆਂ ਜਾਈ ਜਾਂਦੀਆਂ ਯਾਰ ਹਨਾ ਚੰਗੀਆਂ ਚੰਗੀਆਂ ਕੱਟੀਆਂ।
ਤੇ ਦਿੰਦੇ ਦਿੰਦੇ ਵੀ ਨਹੀਂ ਲੋਕ ਜੇ ਆਪ ਕੋਈ ਜ਼ਿਮੀਦਾਰ ਵੇਚਣਾ ਗਿਆ ਨਾ ਆਮ ਜ਼ਿਮੀਦਾਰ ਵੇਚਣਾ ਦਿੰਦੇ ਨਹੀਂ ਗੇ ਪਾਲਣਾ ਇਹਨੂੰ ਨਹੀਂ ਦਿੰਦੇ ਇਹਨਾਂ ਨੂੰ ਦੇ ਜਾਣਗੇ ਹਨਾ?
ਇਧਰ ਮਾੜਾ ਧਿਆਨ ਦਿਓ ਠੀਕ ਹੈ ਹਾਂ ਜੇ ਆਪ ਲਾ ਲੈਂਦੇ ਨੇ ਫਿਰ ਦਿੰਦੇ ਨਹੀਂ ਬਾਈ ਨਹੀਂ ਦਿੰਦੇ ਹਾਂਜੀ ਹਾਂਜੀ
ਇਹ ਗੱਲ ਹੈਗੀ ਹੈਗੀ। ਥੋੜਾ ਜਿਹਾ ਇਹ ਗੱਲ ਕਰਨੀ ਧਿਆਨ ਦਿੱਤਾ ਵੀ ਯਾਰ ਇਹ ਜਿਹੜੀਆਂ ਕੱਟੀਆਂ ਗਈਆਂ ਉਹ ਬੰਦ ਹੋਣੀਆਂ ਚਾਹੀਦੀਆਂ ਇੱਥੇ ਕਾਟੂ ਮਾਲ ਦੇ ਵਿੱਚੋਂ ਹਨਾ?
ਜ਼ਰੂਰੀ ਆ ਬਾਈ ਇਹ ਆ ਫੇਰ ਹੀ ਆਪਣਾ ਚੰਗਾ ਉਹ ਡੰਗਰ
ਤੇ ਕੱਟਾ ਗਾ ਕੋਈ ਜਾਂ ਮੱਝ ਖਰਾਬ ਆ ਗਈ ਉਹ ਜ਼ਰੂਰ ਆਪ ਕਾਟੂ ਨੂੰ ਦਿੱਤੀ ਜਾਂਦੀ ਹੈਗੀ ਆਪਣੇ ਪਿੰਡਾਂ 'ਚ ਵੀ ਲਿਆਉਂਦੇ ਹੈਗੇ ਵੇਚਣ ਵਾਲੇ ਲਿਆਉਂਦੇ ਹੈਗੇ ਹਨਾ?
ਚਲੋ ਉਹ ਤਾਂ
ਖਰੀਦਣ ਵਾਲੇ। ਪਰ ਜਿਹੜੀਆਂ ਕੱਟੀਆਂ ਗਈਆਂ ਨਿੱਕੀਆਂ ਨਿੱਕੀਆਂ ਉਹ ਬੰਦ ਹੋਣੀਆਂ ਚਾਹੀਦੀਆਂ। ਠੀਕ ਆ ਕੱਟੀਆਂ ਖੜੀਆਂ ਇੱਥੇ ਉਧਰ ਮੰਡੀ ਲੱਗੀ ਹੋਈ ਆ ਉਧਰ ਵੇਚਣਾ ਜ਼ਿਮੀਦਾਰਾਂ ਨੂੰ ਪਾਲਣਾ ਇਹਨੂੰ ਹੈ?
ਜਾਂਦੇ ਹੋਏ ਇਹਨਾਂ ਨੂੰ ਫੜਾ ਜਾਣਗੇ। ਜਾਂਦੇ ਹੋਏ
ਫੜਾਉਣਗੇ ਬਾਈ ਜ਼ਿਮੀਦਾਰ ਨੂੰ ਦਿੰਦੇ ਨਹੀਂ ਮੈਂ ਦੇਖਿਆ ਗਾ ਤੂੰ ਐਂ ਕਰ 10000 ਦਾ ਤੂੰ 20000 ਕਹਦੇ ਤੈਨੂੰ ਤਾਂ ਵੀ ਨਹੀਂ ਦਿੰਦੇ।
ਬਹੁਤ ਸਿਸਟਮ ਆ ਬਾਈ
ਇਹਨਾਂ ਨੂੰ 5000 ਚ ਫੜਾ ਕੇ ਜਾਣਗੇ ਜਾਂਦੇ ਜਾਂਦੇ। ਮੈਂ ਦੇਖਿਆ ਵਾਲੀਆਂ ਮੰਡੀਆਂ ਤੇ।
ਬਾਈ ਇਹਨਾਂ ਦਾ ਇੱਥੇ ਸਿਸਟਮ ਇੱਕ ਕੰਮ ਦਾ ਪਤਾ ਕੀ ਆ ਜਦੋਂ ਇੱਕ ਨੇ ਮੁੱਲ ਲਾਤਾ ਦੂਜਾ ਉਦੋਂ ਘੱਟ ਹੀ ਲਾਈ ਜਾਊਗਾ ਉਹ ਵੇਚਣੀ ਪਊਗੀ ਠੀਕ ਵੀਰੇ
ਹੈਂ? ਹੂੰ ਹੂੰ ਚਲੋ ਇਹ ਸੀ ਮੋੜ ਮੰਡੀ ਕਾਟੂ ਤੇ ਜਿੱਥੇ ਜਿਹੜੇ ਪਸ਼ੂ ਹਨਾ
ਠੀਕ ਹੈ ਭਰਾ।
ਬਾਈ ਕੈਮਰਾ ਬੰਦ ਹੋ ਗਿਆ।
ਜਾਂਦੇ ਆ ਕਾਟ ਮਾਲ ਕਾਟੂ ਮਾਲ ਚ ਵਿੱਚ। ਤੇ ਤੁਸੀਂ ਜਿਹੜੇ ਭਰਾ ਨੇ ਕੱਟੀਆਂ ਲਈਆਂ ਤਾਂ ਇੱਥੇ ਆ ਕੇ ਜ਼ਰੂਰ ਇੱਕ ਵਾਰੀ ਟਰਾਈ ਕਰਿਓ ਹਨਾ ਚੰਗੇ ਚੰਗੀਆਂ ਕੱਟੀਆਂ ਜਿਹੜੀਆਂ ਇੱਥੇ ਕਾਟੂ ਮਾਲ ਦੇ ਵਿੱਚ ਜਾਂਦੀਆਂ ਗੀਆਂ ਤੇ ਹੋ ਸਕਿਆ ਕੋਈ ਭਰਾ ਹਨਾ ਜਿਹੜਾ ਬਚਾ ਸਕੇ ਕਿਸੇ ਬੱਚੇ ਦੇ ਜਾਨਵਰ। ਠੀਕ ਹੈ।